ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੀ, ਉਸੇ ਲਈ ਗੁਰੂ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਣ ਲੱਗ ਪਿਆ। ਜਦੋਂ ਗੁਰੂ ਜੀ ਜਾਂਦੇ ਨੇ ਤੇ ਅਨੰਦਪੁਰ ਸਾਹਿਬ ਤੋਂ ਤੁਰਦੇ ਨੇ ਅਤੇ ਦਿੱਲੀ ਜਾ ਕੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਨੇ। ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਜਾਂਦੇ ਨੇ ਅਤੇ ਨਾਲ ਭਾਈ ਜੈਤਾ ਜੀ ਜਾਂਦੇ ਨੇ, ਜੋ ਕਿ ਬਾਅਦ ਗੁਰੂ ਗੁਰੂ ਰੰਗਰੇਟੇ ਬੇਟੇ ਦਾ ਖਿਤਾਬ ਹਾਸਲ ਕਰਦੇ ਨੇ ਗੁਰੂ ਗੋਬਿੰਦ ਸਾਹਿਬ ਜੀ ਪਾਸੋਂ, ਜੋ ਕਿ ਉਹਨਾਂ ਦਾ ਸੀਸ ਵਾਪਸ ਲੈ ਕੇ ਆਉਂਦੇ ਨੇ ਅਨੰਦਪੁਰ ਸਾਹਿਬ। ਜਦੋਂ ਗੁਰੂ ਸਾਹਿਬ ਜਾਂਦੇ ਨੇ ਤੇ ਭਾਈ ਮਤੀ ਦਾਸ ਜੀ ਦਾ ਖੂਨ ਉਬਾਲੇ
ਭਇਓ ਜਗਤ ਕੋ ਸੋਕ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਭਇਓ ਜਗਤ ਕੋ ਸੋਕ।
ਪਿਤਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਸ਼੍ਰੀ ਅੰਮ੍ਰਿਤਸਰ ਗੁਰੂ ਕੇ ਮਹਿਲ ਵਿਖੇ ਹੋਇਆ। ਜਨਮ ਦਿਨ ਵਾਲੇ ਦਿਹਾੜੇ ਚਾਅ ਪ੍ਰਗਟਾਉਂਦੇ ਬਹੁਤ ਹੀ ਦਾਤਾਂ ਵੰਡੀਆਂ ਗਈਆਂ। ਲੋੜਵੰਦਾਂ ਨੂੰ ਅੰਨਬਸਤਰ ਖੁੱਲ੍ਹਾ ਵਰਤਾਇਆ ਗਿਆ। ਆਪ ਜੀ ਪੰਜ ਭੈਣ ਭਰਾ ਸਨ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਖਸੀਅਤ ਸਿਰਜਣ, ਸਵਾਰਨ ਅਤੇ ਸਾਂਭਣ ਵਿੱਚ ਮਾਤਾ ਨਾਨਕੀ ਜੀ ਦਾ ਅਹਿਮ ਯੋਗਦਾਨ ਹੈ। ਮਾਤਾ ਨਾਨਕੀ ਜੀ ਬਾਰੇ ਸਾਡਾ ਇਤਿਹਾਸ ਕਹਿੰਦਾ ਹੈ ਕਿ
ਅਸੀਂ ਅਜਿਹਾ ਤਾਂ ਕਈ ਥਾਵਾਂ ਤੇ ਪੜ੍ਹਿਆ ਸੁਣਿਆ ਹੋਵੇਗਾ ਕਿ ਕਿਸੇ ਧਰਮ ਦੇ ਰਹਿਬਰ ਨੇ ਆਪਣੇ ਧਰਮ ਲਈ ਕੁਰਬਾਨੀ ਦਿੱਤੀ ਹੋਵੇ, ਪਰ ਅਜਿਹਾ ਕਿਤੇ ਵੀ ਵੇਖਣ ਨੂੰ ਨਹੀਂ ਮਿਲੇਗਾ ਕਿ ਕਿਸੇ ਦੂਸਰੇ ਧਰਮ ਦੇ ਰਹਿਬਰ ਨੇ ਕਿਸੇ ਹੋਰ ਧਰਮ ਲਈ ਕੁਰਬਾਨੀ ਦਿੱਤੀ ਹੋਵੇ। ਅਜਿਹਾ ਕਰਨ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਹਿਲੇ ਹੀ ਸਨ। ਪ੍ਰਸਿੱਧ ਇਤਿਹਾਸਕਾਰ ਇਸ ਘਟਨਾ ਨੂੰ ਉਲਟੀ ਗੰਗਾ ਵਹਾਉਣੀ ਆਖਦੇ ਹਨ। ਉਹ ਆਖਦੇ ਹਨ ਕਿ ਐਸਾ ਤਾਂ ਕਈ ਬਾਰ ਹੁਆ ਹੈ ਕਿ ਕਾਤਿਲ ਮਕਤੂਲ
ਨੂੰ ਲੋਹੇ ਦੇ ਉਸ ਪਿੰਜਰੇ ਵਿੱਚ ਕੈਦ ਕੀਤਾ ਗਿਆ ਜਿਸ ਦੇ ਚਾਰੇ ਪਾਸੇ ਲੋਹੇ ਦੇ ਸੂਏ ਲੱਗੇ ਹੋਏ ਸਨ। ਇੱਕ ਵਾਰ ਕੋਈ ਵੀ ਸਰੀਰ ਉਸ ਦੇ ਵਿੱਚ ਨਾ ਚੰਗੀ ਤਰ੍ਹਾਂ ਦਾਖਲ ਹੋ ਸਕਦਾ ਹੈ, ਨਾ ਹੀ ਚੰਗੀ ਤਰ੍ਹਾਂ ਬੈਠ ਸਕਦਾ ਹੈ, ਨਾ ਹੀ ਚੰਗੀ ਤਰ੍ਹਾਂ ਖਲੋ ਸਕਦਾ ਹੈ ਔਰ ਨਾ ਹੀ ਚੰਗੀ ਤਰ੍ਹਾਂ ਝੁਕ ਸਕਦਾ ਹੈ। ਇਸ ਤਰੀਕੇ ਦੇ ਨਾਲ ਤਕਰੀਬਨ ਪੰਜ ਨਵੰਬਰ ਤੋਂ ਲੈ ਕੇ ਦਸ ਨਵੰਬਰ ਤੱਕ ਗੁਰੂ ਸਾਹਿਬ ਜੀ ਦੇ ਸਰੀਰ ਉੱਪਰ ਅਨੇਕਾਂ ਤਸੀਹੇ ਦਿੱਤੇ ਗਏ ਸਨ। ਗੁਰਮੁਖ ਪਿਆਰੇ।
ਵਪਾਰੀ ਏ ਤੇ ਮੱਖਣ ਸ਼ਾਹ ਨਾਂ ਏ, ਲੂਣ ਦਾ ਵਪਾਰੀ ਏ ਤੇ ਮੱਖਣ ਸ਼ਾਹ ਨਾਂ ਏ। ਗੁਰੂ ਦੇ ਦੀਦਾਰ ਲਈ ਮਨ ਉਹਦਾ ਲੁੱਛਦਾ, ਕਹਿੰਦੇ ਗੁਰੂ ਦੇ ਦੀਦਾਰ ਲਈ ਮਨ ਉਹਦਾ ਲੁੱਛਦਾ, ਨਵਾਂ ਗੁਰੂ ਕਿਹੜਾ ਆ ਨਿਆਣਿਆਂ ਤੋਂ ਪੁੱਛਦਾ, ਨਵਾਂ ਗੁਰੂ ਕਿਹੜਾ ਆ ਨਿਆਣਿਆਂ ਤੋਂ ਪੁੱਛਦਾ। ਪਿਆਰ ਵਿੱਚ ਫਿਰਦਾ ਦੀਵਾਨਾ ਏ, ਪਿਆਰ ਵਿੱਚ ਫਿਰਦਾ ਦੀਵਾਨਾ ਏ, ਵੇ ਸ਼ਵਿਆਂ ਦੀ ਤਲਾਸ਼ ਵਿੱਚ ਹੈਰਾਨ ਪਰਵਾਨਾ ਏ, ਵੇ।
ਪਾਤਸ਼ਾਹ ਦੀ। ਕਿਰਨਾਂ ਸੱਚ ਦੀਆਂ ਚਾਨਣ ਲੈਣ ਜਿਸ ਤੋਂ, ਤੇਜਵਾਨ ਸ਼ਖਸੀਅਤ ਸੀ ਪਾਤਸ਼ਾਹ ਦੀ। ਛੱਬੀ ਵਰੇ ਜਿਸ ਭੋਰੇ 'ਚ ਤਪ ਕੀਤਾ, ਅੰਤਰ ਧਿਆਨ ਸ਼ਖਸੀਅਤ ਸੀ ਪਾਤਸ਼ਾਹ ਦੀ। ਰਚੀ ਬਾਣੀ ਦੇ ਇੱਕ ਇੱਕ ਸ਼ਬਦ ਵਿੱਚੋਂ ਰੂਪ ਮਾਨ ਸ਼ਖਸੀਅਤ ਸੀ ਪਾਤਸ਼ਾਹ ਦੀ। ਜ਼ੁਲਮੀ ਹੜ੍ਹ ਨੂੰ ਜਿਨ੍ਹਾਂ ਨੇ ਠੱਲ ਪਾਈ, ਐਸੀ ਮਹਾਨ ਸ਼ਖਸੀਅਤ ਸੀ ਪਾਤਸ਼ਾਹ ਦੀ। ਜ਼ੁਲਮੀ ਹੜ੍ਹ ਨੂੰ।
ਕਹਿਰਾਂ ਦੀ ਬਿਜਲੀ ਹੈ ਤੇਗ ਜਲਾਦਾਂ ਦੀ, ਪੈ ਰਿਹਾ ਗੜਾ ਜ਼ੁਲਮ ਦਾ ਵਰਦਾ ਹੈ, ਮਰ ਰਹੀ ਖੇਤੀ ਫਰਿਆਦਾਂ ਦੀ। ਉਹ ਦਿੱਲੀ ਦੇ ਦੁਖਦੇ ਦਿਲ ਅੰਦਰ ਅੱਜ ਪੀੜ ਅਨੋਖੀ ਹੋ ਰਹੀ ਹੈ, ਜੁਰਮਾਨੇ ਖਿੜਖਿੜ ਹੱਸ ਰਹੇ ਨੇ ਪਰ ਦਿੱਲੀ ਦਿਲ ਤੋਂ ਰੋ ਰਹੀ ਹੈ। ਉਹ ਚੌਕ ਚਾਂਦਨੀ ਵਿੱਚ ਵੇਖੋ ਕੈਸੀ ਝਾਕੀ ਨਜ਼ਰੀ ਆਉਂਦੀ।
ਹੋਈ ਰੁੱਤ ਦਾ ਖਿਆਲ ਆਈ ਜਾਂਦਾ ਏ। ਸੋਹਣੀ ਸੋਹਣੀ ਠੰਡੀ ਠੰਡੀ ਬਿਰਛਾਂ ਦੀ ਛਾਂ ਏ, ਵਗਦਾ ਬਿਆਸ ਲਾਗੇ ਸੋਹਣੀ ਜਿਹੀ ਥਾਂ ਏ, ਬਈ ਸੋਹਣੀ ਜਿਹੀ ਥਾਂ ਏ। ਸੋਹਣੀ ਜਿਹੀ ਥਾਵੇਂ ਇੱਕ ਵਸਦਾ ਗਰਾਂ ਏ, ਸੋਹਣਾ ਏ ਗਰਾਂ ਤੇ ਬਕਾਲੇ ਜਿਹਦਾ ਨਾਂ ਏ, ਪਿੰਡ ਹੈ ਬਕਾਲਾ ਜਿਹਦਾ।
ਤੇਗ ਬਹਾਦਰ ਸਿੱਖਿਆ ਕਰੀ ਨਾ ਕਿਨਹੂ ਆਣ। ਤੇਗ ਬਹਾਦਰ ਕੇ ਚਲਤ।
ਚੇਤਨਾ ਹੈ ਤੋ ਚੇਤ ਲੈ, ਚੇਤਨਾ ਹੈ ਤੋ ਚੇਤ ਲੈ, ਚੇਤ ਲੈ, ਚੇਤ ਲੈ। ਛਿਨ ਛਿਨ ਆ।
ਜੋ ਜਗਦੀਸ਼ਰ ਨੇ।
ਬਲੀ ਬਹਾਦਰ ਮਰਦ ਅਗੰਮੜਾ ਚੋਣੇ ਜੜ ਗਏ ਜੀ। ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਹੋ ਜ਼ਾਲਮ ਬਣ ਕੇ ਜਦੋਂ ਔਰੰਗਾ ਜ਼ੁਲਮ ਕਮਾ ਰਿਹਾ ਸੀ, ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ।
ਇੱਕ ਇੱਕ ਦਿਨ ਵਿੱਚ ਗਲੋਂ ਜਨੇਊ ਲੈ ਸਭ ਮਰ ਗਏ ਜੀ। ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਮੱਖਣ ਸ਼ਾਹ ਲੁਬਾਣਾ ਇਹੋ ਸੋਚਦਾ ਸੀ, ਅਸਲ ਗੁਰੂ ਦੀ ਪਰਖ ਮੈਂ ਕਰਾਂ ਕਿਵੇਂ? ਜੇ ਮੈਂ ਬਾਈਆਂ ਨੂੰ ਇੱਕੋ ਜਿਹਾ ਸਮਝਦਾ, ਮੋਰ ਪੰਜ ਸੌ ਵੰਡ ਕੇ ਧਰਾਂ ਕਿਵੇਂ?
ਸਾਰੇ ਲੋਕਾਂ ਤੋਂ ਮੱਥਾ ਟਿਕਵਾ ਰਹੇ ਨੇ, ਬਗਲੇ ਵਾਂਗ ਸਮਾਧੀਆਂ ਲਾਈ ਬੈਠੇ। ਕਿੰਨੂੰ ਪੰਜ ਸੌ ਮੋਰ ਚੜਾ ਦਿਆਂ ਮੈਂ, ਬਾਈ ਗੁਰੂ ਨੇ ਮੰਜੀਆਂ ਡਾਈ ਬੈਠੇ। ਬਾਈ ਗੁਰੂ
ਵਿੱਚ ਮੰਝ ਧਾਰ ਜੋ
ਮੋਢਾ ਲਾ ਕੇ ਦਿੱਤਾ ਸੀ ਉਬਾਰ ਗੁਰਾਂ ਨੇ, ਬੇੜਾ ਕੀਤਾ ਮੱਖਣ ਦਾ ਪਾਰ ਗੁਰਾਂ ਨੇ, ਬੇੜਾ ਕੀਤਾ ਮੱਖਣ ਦਾ ਪਾਰ ਗੁਰਾਂ ਨੇ।
ਗੁਰਾਂ ਨੇ ਬਚਾਏ, ਗੁਰਾਂ ਨੇ ਬਚਾਏ ਜਿਹੜੇ ਚੱਲੇ ਡੁੱਬ ਸੀ, ਮੋਢੇ ਵਿੱਚ ਕਿੱਲ ਭਾਵੇਂ ਗਏ ਖੁੱਬ ਸੀ, ਮੋਢੇ ਵਿੱਚ ਕਿੱਲ ਭਾਵੇਂ ਗਏ ਖੁੱਬ।